ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਅਸੀਂ ਬੋਲਦੇ ਹਾਂ ਮੌੜ ਮੰਡੀ ਦਸ਼ਮੇਸ਼ ਨਗਰ ਗਲੀ ਨੰਬਰ ਦੋ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਜਿਹੜੇ ਆਪਣੇ ਕੋਲੇ ਸਿੰਗਲ ਸੂਟ ਪਏ ਆ ਉਹਨਾਂ ਦੀ ਵੀਡੀਓ, ਕਿਉਂਕਿ ਮੇਰੀ ਸਿਹਤ ਹੁਣ ਠੀਕ ਹੋਈ ਹੈ ਜੀ, ਸੁੱਖ ਰੱਖੇ ਪਰਮਾਤਮਾ, ਇੱਕ ਅੱਧੇ ਦਿਨ 'ਚ ਆਪਾਂ ਹੋਰ ਕੱਪੜਾ ਵੀ ਲੈਣ ਜਾਣਾ। ਪਹਿਲਾਂ ਮੈਂ ਆਪਦੀ ਸਿਹਤ ਠੀਕ ਕੀਤੀ ਹੈ, ਉਦੋਂ ਬਾਅਦ ਹੀ ਕੱਪੜੇ ਬਾਰੇ ਦੇਖਿਆ। ਲਓ ਜੀ, ਇਹ ਆਉਣਗੇ ਜੀ ਪੂਰੇ ਵਧੀਆ ਕਾਟਨ ਦੇ ਸੂਟ। ਇਹ ਸੂਟ ਆ ਜਿਹੜੇ ਫਿੱਟਦੇ ਨਹੀਂ ਹੈਗੇ ਵੀਰੇ, ਇਹਨਾਂ ਦੀ ਕੋਈ ਕੰਪਲੇਂਟ ਨਹੀਂ ਫਿੱਟਣ ਦੀ, ਕਿਉਂਕਿ ਇਹ ਆ ਜਾਂਦੇ ਜੀ ਬ੍ਰਾਂਡ ਦੇ ਵੀ ਐਲ ਐਮ ਦੇ। ਇਹ ਆ ਗਿਆ ਜੀ ਆਲ ਓਵਰ ਸੂਟ, ਆ ਦੇਖੋ ਜੀ, ਆਹ ਰੰਗ ਆ ਜਿਹਦਾ ਪਿਸਤਾ ਜਿਹਾ ਸ਼ੇਡ। ਇਹ ਆ ਗਿਆ ਜੀ ਆਲ ਓਵਰ ਸੂਟ, ਆ ਦੇਖੋ ਜੀ, ਇਹ ਆ ਗਿਆ ਜੀ ਆਲ ਓਵਰ ਸੂਟ। ਤੇ ਆ ਗਈ ਇਹਦੇ ਨਾਲ ਪਿਓਰ ਮਸਲੀਨ ਦੀ ਚੁੰਨੀ, ਜਿਹੜੀ ਕਿ ਛੇ ਸਾਢੇ ਛੇ ਸੌ ਦੀ ਕੱਲੀ ਚੁੰਨੀ ਆਉਂਦੀ ਹੈ। ਇਹ ਤੁਸੀਂ ਆਪਣੀਆਂ ਮੰਮੀਆਂ ਲਈ, ਮਾਈਆਂ ਲਈ ਲੈ ਸਕਦੇ ਹੋ। ਇਹ ਲਾਈਟ ਕਲਰ ਹੈ, ਪਿਸਤਾ ਸ਼ੇਡ ਹੈ, ਪਾਰਟੀ ਵੀਅਰ ਸੂਟ ਹੈ। ਜਿਵੇਂ ਹੁਣ ਪ੍ਰੋਗਰਾਮ ਚੱਲਣਗੇ, ਆਹੀ ਸੂਟ ਕਾਟਨ ਦੇ ਪੈਣਗੇ ਜੀ। ਚੁੰਨੀ ਇਹਦੀ ਢਾਈ ਮੀਟਰ ਹੈ, ਮਸਲੀਨ ਦੀ ਹੈ, ਇੱਕ ਨੰਬਰ ਹੈ। ਤੇ ਆਹ ਜੀ ਇਹਦੇ ਨਾਲ ਹੈਗਾ ਜੀ ਸੂਟ, ਤੇ ਇਹਦੀ ਕੀਮਤ ਹੈ ਜੀ ਸੂਟ ਦੀ ਇੱਕ ਹਜ਼ਾਰ ਪਝੱਤਰ। ਪਿਓਰ ਬ੍ਰਾਂਡ ਦੀ ਕਾਟਨ ਹੈ ਵੀਰੇ ਇਹ, ਇਹ ਵਾਲੀ, ਤੇ ਨਾਲ ਮਸਲੀਨ ਦੀ ਪਿਓਰ ਦੀ ਚੁੰਨੀ ਹੈ। ਤੁਸੀਂ ਆਪਣੇ ਮੰਮੀਆਂ ਲਈ ਇਹ ਸੂਟ ਲੈ ਸਕਦੇ ਹੋ। ਇਹ ਸੂਟ ਆਪਣੇ ਕੋਲ ਇੱਕੋ ਹੀ ਰਹਿ ਗਿਆ। ਉਦੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਮੈਚਿੰਗ ਸੂਟ। ਇਹ ਬ੍ਰਾਂਡ ਦੇ ਸੂਟ ਆ ਵੀਰੇ, ਫਿੱਟਦੇ ਨਹੀਂ ਹੈਗੇ। ਆਹ ਦੇਖੋ, ਆਹ ਕਲਰ ਇਹਦਾ ਬੱਲਾ ਹੀ ਅਨੀਅਨ ਸ਼ੇਡ ਜਿਹਾ ਕਹਿ ਜਾਂਦੇ ਆ, ਜਿੱਦਾਂ ਗੰਢੇ ਦਾ ਰੰਗ ਹੁੰਦਾ। ਆਹ ਲਓ ਜੀ, ਆਹ ਇਹਦੀ ਸਲਵਾਰ ਹੈ ਪਲੇਨ ਤੇ ਸੈਲਫ ਪ੍ਰਿੰਟ ਹੈ। ਆਹ ਇਹਦੀ ਸ਼ਰਟ ਹੈ ਜੀ, ਜਾਣੀ ਕਿ ਐਦਾਂ ਦਾ ਸੂਟ ਹੈ ਜੀ ਇਹ। ਆਹ ਇਹਦੇ ਨਾਲ ਸਲਵਾਰ ਹੈ ਤੇ ਇਹਦੀ ਚੁੰਨੀ ਦੇਖ ਕੇ ਤੁਹਾਡੀ ਰੂਹ ਖਿੜ ਜੂ, ਮਸਲੀਨ ਦੀ ਚੁੰਨੀ ਹੈ ਇਹਦੇ ਨਾਲ। ਆਹ ਲਓ ਜੀ, ਢਾਈ ਮੀਟਰ ਦੀ ਮਸਲੀਨ ਦੀ ਚੁੰਨੀ ਹੈ ਵੀਰੇ, ਨਾ ਇਹ ਇਕੱਠੀ ਹੋਵੇ, ਨਾ ਖਰਾਬ ਹੋਵੇ, ਨਾ ਸਿਰ ਤੇ ਖੜਦੀ ਹੈ। ਆਹ ਲਓ ਜੀ, ਆਹ ਇਹਦੀ ਮਸਲੀਨ ਦੀ ਚੁੰਨੀ ਹੈ ਜੀ। ਤੇ ਆਹ ਆ ਗਿਆ ਜੀ ਸੂਟ ਐ ਮੈਚਿੰਗ। ਇਹਦੀ ਕੀਮਤ ਹੈ ਜੀ ਸਾਢੇ ਅੱਠ ਸੌ ਰੁਪਈਆ। ਆ ਗਿਆ ਜੀ ਅੱਠ ਸੌ ਪੱਚੀ ਚ। ਇਹ ਪਿਓਰ ਕਾਟਨ ਦੇ ਸੂਟ ਆ ਵੀਰੇ, ਫਿੱਟਦੇ ਨਹੀਂ ਹੈਗੇਗੇ। ਇਹ ਨਾ ਸੋਚੋ ਵੀ ਇਹ ਫਿੱਟਣਗੇ, ਫਿੱਟਣ ਫੁੱਟਣ ਦੀ ਇਹਦੀ ਗਰੰਟੀ ਹੈ, ਨਹੀਂ ਫਿੱਟਦੇ, ਕਿਉਂਕਿ ਜਿਹੜੀ ਚੀਜ਼ ਬ੍ਰਾਂਡ ਦੀ ਹੁੰਦੀ ਹੈ ਵੀਰੇ, ਉਹ ਤਾਂ ਬ੍ਰਾਂਡ ਦੀ ਹੋਈ ਹੁੰਦੀ ਆ। ਆ ਹੈਗਾ ਥੱਲੇ ਦਾ ਘੇਰਾ ਜੀ, ਆਹ ਦੇਖੋ, ਬਹੁਤ ਸੋਹਣਾ ਕਲਰ ਹੈ ਇਹ, ਨਾ ਮਰਜੈਂਟਾ ਨਾ ਪਿੰਕ ਹੈ, ਮਿਕਸ ਜਿਹਾ ਕਲਰ ਹੈ। ਤੇ ਆ ਹੈ ਇਹਦੀ ਬਾਟਮ ਹੈ ਜੀ ਨਾਲ ਦੀ ਪਲੇਨ। ਤੇ ਚੁੰਨੀ ਦੇਖ ਕੇ ਤੁਹਾਡਾ ਰੂਹ ਖੁਸ਼ ਹੋ ਜਾਣੀ ਹੈ। ਸਿਰਫ ਤੇ ਸਿਰਫ ਅੱਠ ਸੌ ਪੱਚੀ ਦਾ ਸੂਟ ਹੈ ਜੀ ਇਹ। ਇਹਨਾਂ ਨਾਲ ਮਸਲੀਨ ਦੀਆਂ ਚੁੰਨੀਆਂ ਨਾ ਜਿਹੜੇ ਇੱਕ ਨੰਬਰ ਹੈ, ਤੇ ਕਾਟਨ ਵੀ ਇਹ ਇੱਕ ਨੰਬਰ ਹੈ, ਢਾਈ ਢਾਈ ਮੀਟਰ ਦੇ ਆ। ਇਹ ਰੇਟ ਤੁਹਾਨੂੰ ਕੋਈ ਨਹੀਂ ਦੇਊਗਾ ਜੀ। ਆਹ ਲਓ, ਬਹੁਤ ਪਿਆਰਾ ਸੂਟ ਹੈ, ਕਾਟਨ ਦਾ ਸੂਟ ਹੈ, ਗਰਮੀ ਵਾਲਾ ਸੂਟ ਹੈ। ਤੁਸੀਂ ਇਹਨੂੰ ਪਾਰਟੀ 'ਚ ਵੀ ਪਾ ਸਕਦੇ ਹੋ ਤੇ ਕੀਮਤ ਇਹਦੀ ਸਿਰਫ ਅੱਠ ਸੌ ਪੱਚੀ ਹੈ ਤੇ ਪੈਂਹਠ ਕੁ ਰੁਪਏ ਚਾਰਜ ਹੁੰਦਾ ਇੱਕ ਸੂਟ ਦਾ ਜੀ। ਹੋਰ ਵੀ ਆਪਾਂ ਨਵੇਂ ਨਵੇਂ ਕੱਪੜੇ ਲੈ ਕੇ ਆਵਾਂਗੇ ਜੀ। ਬਸ ਥੋੜ੍ਹੀ ਜਿਹੀ ਸਿਹਤ ਵਿਗੜੀ ਕਰਕੇ ਨਾ ਮੈਂ ਐਤਕੀ ਮੇਥੋਂ ਕੱਪੜਾ ਘੱਟ ਆਇਆ। ਕੱਟ ਪੀਸ ਆਪਣੇ ਕੋਲੇ ਵਾਧੂ ਆਏ ਪਏ ਆ ਜੀ। ਜੇ ਕਿਸੇ ਨੇ ਕੱਟ ਪੀਸ ਦੀਆਂ ਕੁੜਤੀਆਂ ਕੜਤੀਆਂ ਲੈਣੀਆਂ, ਉਹ ਆਪਣੇ ਕੋਲੇ ਵਾਧੂ ਆਏ ਪਏ ਆ ਜੀ। ਆ ਗਿਆ ਜੀ ਬ੍ਰਾਂਡ ਦੀ ਕਾਟਨ ਦਾ ਸੂਟ, ਆਲ ਓਵਰ ਸੂਟ ਹੈ। ਆ ਦੇਖੋ ਜੀ, ਇਹ ਆ ਦੇਖੋ, ਆਲ ਓਵਰ ਸੂਟ ਹੈ ਜੀ, ਫਲਾਵਰ ਵਾਲਾ, ਕਾਫੀ ਕਲਰ, ਬ੍ਰਾਂਡ ਦਾ ਵੀਰੇ, ਇਹ ਖਰਾਬ ਨਹੀਂ ਹੁੰਦਾ। ਨਾਲ ਮਸਲੀਨ ਦੀਆਂ ਚੁੰਨੀਆਂ, ਤੁਸੀਂ ਪਾਰਟੀ ਵੀਅਰ ਸੂਟ ਬਣਾ ਸਕਦੇ ਹੋ। ਕਾਟਨ ਦਾ ਸੂਟ ਹੈ ਵੀਰੇ, ਜਿਹੜਾ ਬਾਜ਼ਾਰ 'ਚ ਤੁਹਾਨੂੰ ਹਜ਼ਾਰ ਗਿਆਰਾਂ ਸੌ ਦਾ ਮਿਲੂਗਾ, ਆਪਾਂ ਦੇ ਰਹੇ ਹਾਂ ਸਿਰਫ ਸਾਢੇ ਅੱਠ ਸੌ ਦਾ ਜੀ। ਦੇਖੋ, ਆ ਲਓ ਜੀ, ਪਿਓਰ ਮਸਲੀਨ ਦੀ ਚੁੰਨੀ ਆ, ਢਾਈ ਮੀਟਰ ਦੀ ਵੀਰੇ, ਪੀਕੋ ਕੀਤੀ ਹੋਈ ਹੈ। ਤੇ ਆ ਦੇਖੋ ਜੀ, ਆਹ ਇਹਦੀ ਚੁੰਨੀ ਹੈ ਤੇ ਆਹ ਇਹਦਾ ਸੂਟ ਹੈ ਜੀ। ਆਹ ਦੇਖੋ, ਕਾਫੀ ਬਹੁਤ ਸੋਹਣਾ ਸੂਟ ਹੈ ਜੀ, ਸਿਰਫ ਤੇ ਸਿਰਫ ਅੱਠ ਸੌ ਪੰਜਾਹ ਰੁਪਏ ਦਾ। ਇਹ ਅੱਠ ਸੌ ਪੱਚੀ ਵਾਲਿਆਂ 'ਚ ਆ ਗਿਆ ਜੀ। ਇਹਦੀ ਕੁੜਤੀ ਹੈਗੀ ਜੀ ਗ੍ਰੇਸ ਜੀ ਕਾਟਨ ਦੀ। ਇਹਦੇ ਐਦਾਂ ਫੁੱਲ ਬਣੇ ਹੋਏ ਆ ਜੀ ਘੇਰੇ ਤੇ ਸੂਟ ਤੇ, ਤੇ ਆਹ ਇਹਦਾ ਬਾਜੂ ਫੁੱਲ ਹੈ ਜੀ। ਆਹ ਸੀ, ਇਹ ਆਹ ਇਹਦੇ ਘੇਰੇ ਤੇ ਹੈ ਜੀ ਆਹ ਡਿਜ਼ਾਈਨ, ਆਹ ਦੇਖ ਲਓ। ਤੇ ਇਹਦੇ ਨਾਲ ਹੈ ਜੀ ਫਰੋਜੀ ਸਲਵਾਰ ਤੇ ਪਿਓਰ ਦੀ ਆ ਗਈ ਇਹਦੀ ਚੁੰਨੀ ਜੀ। ਇਹ ਰਹਿ ਗਿਆ ਜੀ ਅੱਠ ਸੌ ਪੱਚੀ ਦਾ। ਆਹ ਇਹਦੀ ਪਿਓਰ ਦੀ ਚੁੰਨੀ ਹੈ ਜੀ, ਆਹ ਦੇਖੋ, ਫੁੱਲ ਪਿਓਰ ਦੀ ਚੁੰਨੀ, ਸਿਰਫ ਤੇ ਸਿਰਫ ਅੱਠ ਸੌ ਪੱਚੀ ਦਾ ਜੀ। ਆਹ ਤਿੰਨ ਕਲਰ ਆ ਗਏ ਜੀ ਆਲ ਓਵਰ ਅੱਠ ਸੌ ਪੰਜਾਹ ਚ ਮਸਲੀਨ ਦੀਆਂ ਚੁੰਨੀਆਂ ਨਾਲ, ਆਲ ਓਵਰ ਹੈ ਜੀ। ਆ ਗਿਆ ਜੀ ਬਲੈਕ ਕਲਰ, ਆਹ ਦੇਖੋ, ਬਹੁਤ ਸੋਹਣਾ ਇਹ ਸੂਟ ਬਣਦਾ, ਟ੍ਰੈਂਡ 'ਚ ਹੈ ਵੀ ਵੱਡੇ ਵੱਡੇ ਫੁੱਲਾਂ ਦੇ ਸੂਟ ਟ੍ਰੈਂਡ 'ਚ ਚੱਲ ਰਹੇ ਆ ਜੀ। ਹੁਣ ਦੁਬਾਰਾ ਫੇਰ ਇਹਨਾਂ ਦਾ ਰਿਵਾਜ ਆ ਚੁੱਕਿਆ। ਆ ਬਲੈਕ ਇਹਦੀ ਚੁੰਨੀ ਹੈ ਜੀ। ਚੁੰਨੀ ਦੇਖੋ, ਤੁਹਾਡੀ ਰੂਹ ਖੁਸ਼ ਹੋ ਜੂ ਜੀ। ਮਸਲੀਨ ਦੀਆਂ ਚੁੰਨੀਆਂ, ਹਜ਼ਾਰ ਗਿਆਰਾਂ ਸੌ ਵਾਲਾ ਸੂਟ ਹੈ ਜਿਹੜਾ ਕਿ ਅੱਠ ਸੌ ਪੰਜਾਹ ਰੁਪਈਆਂ 'ਚ ਮਿਲਦਾ ਜੀ। ਆਹ ਆਹ ਦੇਖੋ ਜੀ, ਆਹ ਦੇਖੋ ਜੀ,
ਮੇਰੀ ਰੋਟੀ ਦਾ ਭਾਲਦਾ।
ਆਹ ਇਹਦਾ ਸੂਟ ਹੈ, ਇਹ ਆਲ ਓਵਰ ਸੂਟ ਹੈ ਜੀ, ਤਿੰਨ ਹੈ। ਇਹ ਕਾਲਾ ਰੰਗ ਸੀ। ਆ ਗਿਆ ਜੀ ਵਾਈਨ ਜਿਹਾ ਕਲਰ, ਆ ਦੇਖੋ, ਆ ਲਓ ਜੀ, ਬਹੁਤ ਪਿਆਰਾ ਕਲਰ ਹੈ ਇਹ। ਇਹ ਕਾਟਨ ਵੀਰੇ ਫਿੱਟਦੀ ਨਹੀਂ ਹੈਗੀ, ਤੁਸੀਂ ਬੇਫਿਕਰ ਹੋ ਕੇ ਲੈ ਸਕਦੇ ਹੋ, ਕਿਉਂਕਿ ਬ੍ਰਾਂਡ ਦੀ ਕਾਟਨ ਵੀਰੇ ਬ੍ਰਾਂਡ ਦੀ ਹੀ ਹੁੰਦੀ ਹੈ, ਦੇਸੀ ਕਾਟਨ ਦੇਸੀ ਹੀ ਹੁੰਦੀ ਹੈ। ਆ ਲਓ ਜੀ, ਚੁੰਨੀਆਂ ਦੇਖੋ ਤੁਸੀਂ ਇਹਨਾਂ ਦੀਆਂ ਵਾਈਨ ਕਲਰ ਦੀਆਂ, ਸਿਰਫ ਸਾਢੇ ਅੱਠ ਸੌ ਦਾ। ਜਿਹੜਾ ਬੰਦਾ ਇਹਨੂੰ ਹੰਢਾਊਗਾ ਉਹ ਯਾਦ ਕਰੂਗਾ, ਕਿਉਂਕਿ ਇਹ ਕੱਪੜੇ ਨੇ ਨਾ ਤਾਂ ਫਿੱਟਣਾ ਤੇ ਨਾ ਪੱਟਣਾ। ਇਹ ਵੀਰੇ ਬ੍ਰਾਂਡ ਦੀ ਕਾਟਨ ਆ ਜਾਂਦੀ ਹੈ। ਫਰਕ ਹੁੰਦਾ, ਤੁਸੀਂ ਬਾਹਲਾ ਸਸਤੇ 'ਚ ਜਦੋਂ ਪੈ ਜਾਂਦੇ ਹੋ ਨਾ, ਉਦੋਂ ਕੰਮ ਖਰਾਬ ਹੁੰਦਾ। ਆ ਗਿਆ ਜੀ ਕਾਫੀ ਸ਼ੇਡ। ਬਾਜ਼ਾਰ 'ਚ ਦਿਖਾ ਲਿਓ, ਪਤਾ ਕਰ ਲਿਓ, ਇਹੀ ਸੂਟ ਤੁਹਾਨੂੰ ਹਜ਼ਾਰ ਗਿਆਰਾਂ ਸੌ ਤੋਂ ਘੱਟ ਨਹੀਂ ਦੇਣਾ, ਤੇ ਆਪਾਂ ਦੇ ਰਹੇ ਹਾਂ ਜੀ ਸਾਢੇ ਅੱਠ ਸੌ ਦਾ। ਜਿਨ੍ਹਾਂ ਕੋਲ ਇਹ ਆਪਣਾ ਕੱਪੜਾ ਪਹੁੰਚਿਆ ਤੇ ਉਹਨਾਂ ਨੇ ਬਹੁਤ ਸਲਾਹਿਆ। ਇਹ ਆਪਾਂ ਪਹਿਲਾਂ ਵੀ ਲਿਆ ਕੇ ਵੇਚਿਆ ਆਹ ਸੂਟ ਤਾਂ। ਆਹ ਸੀ ਜੀ ਕਾਫੀ ਸ਼ੇਡ ਰੁੱਗਾਂ ਵਾਲਾ। ਇਹਨਾਂ ਦਾ ਦੁਬਾਰੇ ਰਿਵਾਜ ਆ ਗਿਆ ਜੀ ਫੁੱਲਾਂ ਦਾ, ਤੇ ਇਹ 'ਚ ਪਿੰਕ ਫੁੱਲ ਹੈ, ਕਿੱਡੇ ਸੋਹਣੇ ਫੁੱਲ ਹੈ, ਤੇ ਕਾਫੀ ਇਹਦੀ ਚੁੰਨੀ ਹੈ ਜੀ। ਆਹ ਦੇਖੋ, ਆਹ ਦੇਖੋ ਜੀ, ਖੁੱਲੀ ਡੁੱਲੀ ਮਸਲੀਨ ਦੀ ਢਾਈ ਮੀਟਰ ਦੀ ਚੁੰਨੀ ਹੈ, ਨਾ ਖਰਾਬ ਹੋਵੇ ਸੂਟ, ਕਿਉਂਕਿ ਇਹ ਆ ਗਿਆ ਜੀ ਪਿਓਰ ਕਾਟਨ ਦਾ। ਤੇ ਲਾਸਟ ਸੂਟ ਰਹਿ ਗਿਆ ਜੀ ਆਪਣੇ ਕੋਲੇ ਛੇ ਸੌ ਪਚੱਤਰ ਵਾਲਾ, ਇਹਦੇ ਨਾਲ ਪਿਓਰ ਦੀ ਚੁੰਨੀ ਹੈ, ਇਹ ਵੀ ਕਾਟਨ ਦਾ ਜੀ। ਆ ਲਓ ਜੀ, ਇਹ ਕਿਸੇ ਨੇ ਕਢਵਾਇਆ ਸੀ ਜੀ, ਹੁਣ ਅਸੀਂ ਕਿਸੇ ਦੇ ਵੀ ਕੱਢਣੇ ਨਹੀਂ, ਕੱਪੜਾ ਨਹੀਂ ਅਸੀਂ ਕੱਢ ਕੇ ਰੱਖਦੇ। ਜਿਹਦੀ ਪੇਮੈਂਟ ਆਊਗੀ ਜੀ ਬਸ ਉਸੇ ਦੀ ਸੂਟ ਰੱਖਾਂਗੇ। ਬਾਅਦ ਚ ਅਗਲਾ ਕਹਿੰਦਾ ਸਾਡੇ ਕੋਲ ਤਾਂ ਪੈਸੇ ਨਹੀਂ ਬਣੇ ਜਾਂ ਸਾਡੇ ਤਾਂ ਕਿਸੇ ਦੇ ਪਸੰਦ ਨਹੀਂ ਆਏ, ਤੇ ਸਾਨੂੰ ਬਹੁਤ ਪ੍ਰੋਬਲਮ ਆ ਜਾਂਦੀ ਹੈ ਜੀ। ਹੁਣ ਸੂਟ ਨਹੀਂ ਵੀ ਸੌਰੀ ਚਾਹੁੰਦੀ ਆ ਮੈਂ, ਕੱਢ ਕੇ ਕਿਸੇ ਦੇ ਨਹੀਂ ਰੱਖਦੀ। ਆਹ ਦੇਖੋ ਜੀ, ਆਹ ਇਹਦੀ ਬਾਟਮ ਹੈ। ਇਹ ਸੂਟ ਸਾਥੋਂ ਕਿੰਨੇ ਨੇ ਮੰਗਿਆ ਸੀ ਤੇ ਕਿਸੇ ਬੀਬੀ ਨੇ ਕਢਾ ਲਿਆ, ਮਗਰੋਂ ਕਹਤਾ ਕਿ ਮੈਂ ਵੀ ਮੈਂ ਤਾਂ ਲੈਣਾ ਨੀਗਾ। ਸਾਨੂੰ ਬਹੁਤ ਔਖਾ ਹੋ ਜਾਂਦਾ ਇਹ ਚੀਜ਼ 'ਚ, ਕਿਉਂਕਿ ਸਾਡੀ ਵੀ ਬਹੁਤ ਮਿਹਨਤ ਹੁੰਦੀ ਹੈ ਤੇ ਬੜਾ ਦਿਲ ਦੁਖੀ ਹੁੰਦਾ ਜਦੋਂ ਅਗਲਾ ਬਿੰਦ 'ਚ ਕਹਿੰਦਾ ਵੀ ਮੈਂ ਤਾਂ ਲੈਣਾ ਨਹੀਂ। ਆਹ ਲਓ ਜੀ, ਆਹ ਇਹਦੇ ਨਾਲ ਬਾਟਮ ਹੈ ਜੀ ਪੈਰਟ ਕਲਰ ਦੀ, ਇਹ ਐਵੇਂ ਸੂਟ ਹੈ ਜੀ ਇਹ। ਆਹ ਦੇਖੋ ਜੀ, ਇਹ ਛੇ ਸੌ ਪਚੱਤਰ ਦਾ ਜੀ, ਪਿਓਰ ਕਾਟਨ ਦਾ ਸੂਟ ਆ। ਕਾਟਨ ਇਹ ਵੀ ਖਰਾਬ ਨਹੀਂ ਹੁੰਦੀ। ਜਿਹੜੇ ਤੁਹਾਨੂੰ ਅੱਜ ਸੂਟ ਦਿਖਾਏ ਇਹਨਾਂ ਦੀ ਕਾਟਨ ਖਰਾਬ ਬਿਲਕੁਲ ਨਹੀਂ ਹੋਊਗੀ, ਬੇਫਿਕਰ ਹੋ ਕੇ ਖਰੀਦ ਸਕਦੇ ਹੋ। ਆਹ ਹੈ ਜੀ ਪਿਓਰ ਦੀ ਚੁੰਨੀ ਇਹਦੀ। ਆਹ ਲਓ ਜੀ, ਆਹ ਇਹਦੀ ਪਿਓਰ ਦੀ ਚੁੰਨੀ ਆ, ਢਾਈ ਮੀਟਰ ਚੁੰਨੀ ਆ। ਸੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਨਾਲ ਮੇਰਾ ਹੌਸਲਾ ਵੱਧਦਾ। ਤੇ ਉਹ ਬੀਬੀਆਂ ਮੈਨੂੰ ਮਾਫ ਕਰਨ ਜਿਹੜੀਆਂ ਸੂਟ ਕਢਾ ਕੇ ਮਗਰੋਂ ਕਹਿ ਦਿੰਦੀਆਂ ਵੀ ਜਾਂ ਤਾਂ ਸਾਡੇ ਘਰ ਵਾਲੇ ਦੇ ਪਸੰਦ ਨਹੀਂ ਆਇਆ ਤੇ ਵੀ ਜਾਂ ਅਸੀਂ ਲੈਣਾ ਨਹੀਂ, ਸਾਡਾ ਤਾਂ ਆ ਨਹੀਂ ਸਕਦੇ। ਪਲੀਜ਼ ਕਢਾਇਆ ਨਾ ਕਰੋ, ਜਦੋਂ ਤੁਹਾਨੂੰ ਪਤਾ ਹੁੰਦਾ ਨਾ ਵੀ ਅਸੀਂ ਲੈ ਨਹੀਂ ਸਕਦੇ ਚੀਜ਼, ਤੇ ਕਢਵਾਇਆ ਨਾ ਕਰੋ। ਤੇ ਨੰਬਰ ਦੋ ਵੀ ਤੁਸੀਂ ਜਿਹਦੀ ਪਸੰਦ ਦੇ ਕੱਪੜੇ ਪਾਉਣੇ ਹੋ ਉਹਨਾਂ ਨੂੰ ਪਹਿਲਾਂ ਪੁੱਛ ਲਿਆ ਕਰੋ ਵੀ ਆਹ ਮੈਂ ਸੂਟ ਲਵਾਂ ਜਾਂ ਨਾ ਲਵਾਂ, ਕਿਉਂਕਿ ਦੋ ਦਿਨ ਰਖਾ ਕੇ ਮਗਰੋਂ ਕਹਿੰਦੇ ਮੇਰੇ ਹਸਬੈਂਡ ਦੇ ਪਸੰਦ ਨਹੀਂ, ਇੱਦਾਂ ਨਾ ਕਰਿਆ ਕਰੋ, ਬੰਦੇ ਦੀ ਆਤਮਾ ਦੁਖੀ ਹੁੰਦੀ ਹੈ, ਠੀਕ ਹੈ ਜੀ। ਸੋ ਇਹ ਜਿਹੇ ਕੰਮ ਬਿਲਕੁਲ ਨਹੀਂ ਕਰਨੇ, ਤੇ ਨਾ ਹੀ ਮੈਂ ਹੁਣ ਸੂਟ ਰੱਖਾਂ ਜੀ, ਸੂਟ ਉਸੇ ਦੀ ਰੱਖੂੰਗੀ ਜਿਹੜਾ ਪੈਸੇ ਪਾਊਗਾ ਜੀ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।